ਚਾਵਾਂ ਦੇ ਨਾਲ ਆਸਟ੍ਰੇਲੀਆ ਤੋਂ 4 ਸਾਲ ਬਾਅਦ ਕੁੜੀ ਆ ਰਹੀ ਸੀ ਪੰਜਾਬ, ਲੇਕਿਨ ਰਸਤੇ ਦੇ ਵਿੱਚ ਹੋ ਗਿਆ ਕਾਂਡ। ਜਹਾਜ਼ ਦੇ ਵਿੱਚ ਹੀ ਉਸ ਕੁੜੀ ਨੂੰ ਸਾਹ ਲੈਣ ਦੀ ਦਿੱਕਤ ਹੋਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਸਟਾਫ ਵੱਲੋਂ, ਉੱਥੋਂ ਦੇ ਲੋਕਾਂ ਵੱਲੋਂ, ਸਟਾਫ ਦੇ ਵਿੱਚ ਜਿਹੜਾ ਮੈਡੀਕਲ ਸਹਾਇਤਾ ਵਾਲੇ ਜਿਹੜੇ ਲੋਕ ਹੁੰਦੇ ਨੇ, ਡਾਕਟਰ ਹੁੰਦੇ, ਉਹਨਾਂ ਵੱਲੋਂ ਤੁਰੰਤ ਹੀ ਉਹਨੂੰ ਮੈਡੀਕਲ ਸਹਾਇਤਾ ਦਿੱਤੀ ਗਈ, ਲੇਕਿਨ ਕੁੜੀ ਦੇ ਸਾਹ ਪ੍ਰਾਣ ਮੌਕੇ ਤੇ ਹੀ ਜਹਾਜ਼ ਦੇ ਵਿੱਚ ਹੀ ਨਿਕਲ ਗਏ। ਜੀ ਹਾਂ, ਪੰਜਾਬਣ ਕੁੜੀ ਹੈਗੀ ਸੀ, ਕਾਫੀ ਸਮੇਂ ਬਾਅਦ, 4 ਸਾਲ ਬਾਅਦ ਜਿਹੜੀ ਹੈਗੀ ਸੀ ਪੰਜਾਬ ਦੇ ਵਿੱਚ ਵਾਪਸ ਆ ਰਹੀ ਸੀ ਆਸਟ੍ਰੇਲੀਆ ਤੋਂ, ਲੇਕਿਨ ਮਾਪਿਆਂ ਨੂੰ ਮਿਲਣ ਦੇ ਚਾਅ ਦੇ ਵਿੱਚ ਤਾਂ ਜ਼ਰੂਰ ਪੰਜਾਬ ਆ ਰਹੀ ਸੀ, ਲੇਕਿਨ ਰਸਤੇ ਦੇ ਵਿੱਚ ਕੋਈ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਹੈਗਾ ਸੀ। ਰਸਤੇ ਦੇ ਵਿੱਚ ਘੇਰ ਕੇ ਬਹਿ ਗਿਆ ਜਮਰਾਜ ਤੇ ਲੈ ਗਿਆ ਆਪਣੇ ਨਾਲ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ ਹੈਗਾ। ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਛਾ ਚੁੱਕੀ ਹੈਗੀ ਆ। ਉਹ ਨਾਲ ਦੇ ਨਾਲ ਪੂਰੇ ਪਿੰਡ ਨਿਵਾਸੀ, ਸ਼ਹਿਰ ਨਿਵਾਸੀ ਜਿਹੜੇ ਇਲਾਕੇ ਲੋਕ ਹੋਏ ਨੇ, ਉਹਨਾਂ ਵੱਲੋਂ ਦੁੱਖ ਸਾਂਝਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਧੀ ਨੂੰ ਲੱਖਾਂ ਰੁਪਏ ਖਰਚ ਕੇ ਸਟੱਡੀ ਵੀਜ਼ੇ ਤੇ ਜਿਹੜਾ ਹੈਗਾ ਸੀ ਆਸਟ੍ਰੇਲੀਆ ਭੇਜਿਆ ਸੀ। 4 ਸਾਲ ਬਾਅਦ ਉਹ ਧੀ ਜਦੋਂ ਮਾਪਿਆਂ ਨੂੰ ਮਿਲਣ ਆ ਰਹੀ ਸੀ ਤਾਂ ਜਹਾਜ਼ ਦੇ ਵਿੱਚ ਹੀ ਉਹਦੇ ਨਾਲ ਹੋ ਗਿਆ ਵੱਡਾ ਹਾਦਸਾ, ਕਾਂਡ ਹੋ ਗਿਆ, ਜੀਵਨ ਲੀਲਾ ਉਹਦੀ ਖਤਮ ਹੋ ਚੁੱਕੀ ਆ ਔਰ ਜਮਰਾਜ ਉਹਨੂੰ ਆਪਣੇ ਨਾਲ ਲੈ ਚੁੱਕਾ, ਜਿਸ ਤੋਂ ਬਾਅਦ ਹਰ ਪਾਸੇ ਸ਼ੋਕ ਦੀ ਲਹਿਰ ਛਾ ਚੁੱਕੀ ਹੈਗੀ ਆ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਉਸ ਨੌਜਵਾਨ ਕੁੜੀ ਦੀਆਂ, ਜੋ ਕਿ ਜਹਾਜ਼ ਦੇ ਵਿੱਚ ਹੀ ਆਪਣੀ ਜਿਹੜੀ ਹੈਗੀ ਆ ਉਹ ਜੀਵਨ ਜਿਹੜੀ ਹੈਗੀ ਆ ਉਹਦਾ ਬਿਲਕੁਲ ਖਤਮ ਹੋ ਗਿਆ ਹੈ।